ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਉਸ ਮਹਾਨ ਸੂਰਮੇ ਦੀ ਜਿਸ ਦੀ ਸ਼ਹੀਦ ਪਏ ਦੀ ਲਾਸ਼ ਤੋਂ ਹੀ ਦੁਸ਼ਮਣ ਡਰਦੇ ਰਹੇ। ਉਸ ਬਹਾਦਰ ਸੂਰਮੇ ਦੀ ਜਿਸ ਨੇ ਆਪਣੀ ਜ਼ਿੰਦਗੀ ਵਿੱਚ ਇੱਕ ਹੀ ਨਹੀਂ ਸਗੋਂ ਕਈ ਲੜਾਈਆਂ ਲੜੀਆਂ ਤੇ ਹਰ ਵਾਰ ਜਿੱਤ ਉਸੇ ਦੀ ਹੋਈ। ਹਾਂ ਦੋਸਤੋ, ਅਸੀਂ ਗੱਲ ਕਰ ਰਹੇ ਹਾਂ ਸਿੱਖ ਸਾਮਰਾਜ ਦਾ ਮਹਾਨ ਜਰਨੈਲ ਜਿਸ ਨੇ ਫਤਿਹ ਕੀਤਾ ਸੀ ਦਰਾ ਖੈਬਰ, Sardar Hari Singh Nalwa ਦੀ। Sardar Hari Singh Nalwa ਦਾ ਜਨਮ ਅਠਾਈ ਅਪ੍ਰੈਲ ਸਤਾਰਾਂ ਸੌ ਇਕਾਨਵੇਂ ਈਸਵੀ ਨੂੰ ਅੱਜ ਦੇ ਪਾਕਿਸਤਾਨ ਦੇ ਗੁਜਰਾਂਵਾਲਾ ਜ਼ਿਲ੍ਹਾ ਵਿੱਚ ਹੋਇਆ। ਉਹਨਾਂ ਦੇ ਪਿਤਾ ਜੀ ਦਾ ਨਾਮ ਸੀ ਗੁਰਦਿਆਲ ਸਿੰਘ ਤੇ ਉਹਨਾਂ ਦੇ ਮਾਤਾ ਜੀ ਸਨ ਬੀਬੀ ਧਰਮ ਕੌਰ ਜੀ। Sardar Hari Singh Nalwa ਜੀ ਦੇ ਦਾਦਾ ਜੀ ਜੋ ਕਿ ਅਹਿਮਦ ਸ਼ਾਹ ਅਬਦਾਲੀ ਦੇ ਖਿਲਾਫ ਲੜਦੇ ਹੋਏ ਸ਼ਹੀਦ ਹੋ ਗਏ ਸੀ। ਅਠਾਰਾਂ ਸੌ ਇਕਿਆਸੀ ਵਿੱਚ ਜਦੋਂ ਇੱਕ ਅੰਗਰੇਜ਼ ਇਤਿਹਾਸਕਾਰ ਨੇ ਦੁਨੀਆ ਦੇ ਸਭ ਤੋਂ ਸਫਲ ਤੇ ਮਹਾਨ ਜਰਨੈਲਾਂ ਦੀ ਸੂਚੀ ਬਣਾਉਣੀ ਸ਼ੁਰੂ ਕੀਤੀ, ਤਾਂ ਜਦੋਂ ਉਸਨੇ Sardar Hari Singh Nalwa ਦਾ ਨਾਮ ਲਿਖਿਆ ਤਾਂ ਉਹਨਾਂ ਦਾ ਸਿਰ ਖੁਦ ਝੁਕ ਗਿਆ। ਉਹਨਾਂ ਨੇ ਲੰਡਨ ਦੇ ਟਿਟ ਬਿਟਸ, ਜੋ ਕਿ ਦੁਨੀਆ ਵਿੱਚ ਇੱਕ ਮਸ਼ਹੂਰ ਮੈਗਜ਼ੀਨ ਸੀ, ਵਿੱਚ ਲਿਖਿਆ ਕਿ ਕਿਸੇ ਲਈ ਸਿਕੰਦਰ ਮਹਾਨ ਹੈ, ਕਿਸੇ ਲਈ ਚੰਗੇਜ਼ ਖਾਂ ਤੇ ਕਿਸੇ ਲਈ ਨੈਪੋਲੀਅਨ, ਲੇਕਿਨ ਮੇਰੇ ਲਈ ਤਾਂ Sardar Hari Singh Nalwa ਹੀ ਸਭ ਤੋਂ ਬਹਾਦਰ ਜਰਨੈਲ ਹੈ, ਕਿਉਂਕਿ ਜਿੱਥੇ ਹਰ ਯੋਧਾ ਦਰਾ ਖੈਬਰ ਵਿੱਚ ਹਾਰ ਗਿਆ, ਉੱਥੇ ਕੇਵਲ Hari Singh Nalwa ਨੇ ਦਰਾ ਖੈਬਰ ਨੂੰ ਫਤਿਹ ਕੀਤਾ। ਦੋਸਤੋ, ਲੇਕਿਨ ਉਹਨਾਂ ਦੀ ਸ਼ੁਰੂਆਤ ਕੋਈ ਆਸਾਨ ਨਹੀਂ ਸੀ। ਕੇਵਲ ਸੱਤ ਸਾਲ ਦੀ ਉਮਰ ਵਿੱਚ ਉਹਨਾਂ ਦੇ ਪਿਤਾ ਜੀ ਦੁਨੀਆ ਤੋਂ ਚੱਲ ਵਸੇ। ਇਸ ਤੋਂ ਬਾਅਦ ਉਹ ਆਪਣੀ ਮਾਂ ਬੀਬੀ ਧਰਮ ਕੌਰ ਜੀ ਦੇ ਨਾਲ ਆਪਣੇ ਨਾਨਕੇ ਪਿੰਡ ਚਲੇ ਗਏ ਤੇ ਉੱਥੇ ਹੀ ਉਹਨਾਂ ਨੇ ਕਿਤਾਬੀ ਗਿਆਨ ਦੇ ਨਾਲ-ਨਾਲ ਘੋੜਸਵਾਰੀ ਤੇ ਸ਼ਸਤਰ ਵਿੱਦਿਆ ਵੀ ਸਿੱਖੀ। ਉਧਰ ਹਰ ਸਾਲ ਬਸੰਤ ਪੰਚਮੀ ਦੇ ਮੌਕੇ ਤੇ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਰਬਾਰ ਲਗਾਉਂਦੇ ਸੀ, ਜਿੱਥੇ ਨੌਜਵਾਨ ਆਪਣੇ ਯੁੱਧ ਕੌਸ਼ਲ ਦਾ ਪ੍ਰਦਰਸ਼ਨ ਕਰਦੇ ਸੀ। ਜਦੋਂ Sardar Hari Singh Nalwa ਜੀ ਪੰਦਰਾਂ ਸਾਲਾਂ ਦੇ ਹੋਏ ਤਾਂ ਉਹ ਵੀ ਦਰਬਾਰ ਪਹੁੰਚੇ। ਉਹਨਾਂ ਨੇ ਘੋੜੇ ਦੀ ਲਗਾਮ ਛੱਡ ਕੇ ਬਿਨਾਂ ਦੇਖੇ ਤਲਵਾਰ ਨਾਲ ਨਿਸ਼ਾਨਾ ਸਾਧਿਆ ਤੇ ਫਿਰ ਤਲਵਾਰ ਚਲਾਉਣ ਦੇ ਅਨੋਖੇ ਜੌਹਰ ਦਿਖਾਏ। ਇਹ ਸਭ ਦੇਖ ਕੇ ਮਹਾਰਾਜਾ ਰਣਜੀਤ ਸਿੰਘ ਜੀ ਪੂਰੀ ਤਰ੍ਹਾਂ ਹੈਰਾਨ ਰਹਿ ਗਏ। ਉਹਨਾਂ ਨੇ ਖੁਸ਼ ਹੋ ਕੇ ਹਰੀ ਸਿੰਘ ਨੂੰ ਆਪਣੇ ਕੋਲ ਬੁਲਾਇਆ ਤੇ ਜ਼ੋਰ ਨਾਲ ਗਲੇ ਲਗਾਇਆ ਤੇ ਫਿਰ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨੂੰ ਆਪਣੀ ਸੈਨਾ ਵਿੱਚ ਸ਼ਾਮਲ ਕਰ ਲਿਆ।
ਹੁਣ ਗੱਲ ਕਰਾਂਗੇ ਉਸ ਕਹਾਣੀ ਦੀ ਜਿਸ ਨੂੰ ਸੁਣ ਕੇ ਅੱਜ ਵੀ ਰੌਂਗਟੇ ਖੜ੍ਹੇ ਹੋ ਜਾਂਦੇ ਹਨ। ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਤੇ ਹਰੀ ਸਿੰਘ ਜੰਗਲ ਵਿੱਚ ਸ਼ਿਕਾਰ ਕਰਨ ਲਈ ਘੁੰਮ ਰਹੇ ਸਨ। ਉਸ ਸਮੇਂ ਇੱਕ ਸ਼ੇਰ ਉਹਨਾਂ ਦੇ ਸਾਹਮਣੇ ਆ ਗਿਆ। ਹਰੀ ਸਿੰਘ ਜੀ ਬੋਲੇ ਕਿ ਮਹਾਰਾਜ, ਮੈਂ ਤੁਹਾਡਾ ਅੰਗ ਰੱਖਿਅਕ ਹਾਂ। ਇਸ ਸ਼ੇਰ ਨਾਲ ਮੁਕਾਬਲਾ ਕਰਨ ਦਾ ਪਹਿਲਾ ਫਰਜ਼ ਮੇਰਾ ਬਣਦਾ ਹੈ। ਹਾਂ, ਜੇ ਇਸ ਮੁਕਾਬਲੇ ਵਿੱਚ ਮੈਨੂੰ ਕੁਝ ਹੋ ਗਿਆ ਤਾਂ ਤੁਸੀਂ ਇਸ ਸ਼ੇਰ ਨਾਲ ਮੁਕਾਬਲਾ ਕਰ ਲਿਓ, ਪਰ ਫਿਲਹਾਲ ਮੈਨੂੰ ਜਾਣ ਦਿਓ। ਸਰਦਾਰ ਹਰੀ ਸਿੰਘ ਜੀ ਫੁਰਤੀ ਨਾਲ ਸ਼ੇਰ ਦੇ ਸਾਹਮਣੇ ਪਹੁੰਚ ਗਏ, ਪਰ ਜਦੋਂ ਸ਼ੇਰ ਨੇ ਝਮੱਟਾ ਮਾਰਿਆ ਤਾਂ ਉਹਨਾਂ ਦੀ ਤਲਵਾਰ ਡਿੱਗ ਗਈ। ਪਰ ਹਰੀ ਸਿੰਘ ਜੀ ਨੇ ਹੌਸਲਾ ਨਹੀਂ ਛੱਡਿਆ, ਸਗੋਂ ਘਸੁੰਨਾਂ ਤੇ ਹੁੱਜਾਂ ਨਾਲ ਹੀ ਸ਼ੇਰ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਇਸੇ ਜ਼ੋਰ ਅਜ਼ਮਾਈ ਵਿੱਚ ਹੀ ਸਰਦਾਰ ਹਰੀ ਸਿੰਘ ਜੀ ਨੇ ਸ਼ੇਰ ਨੂੰ ਕਾਬੂ ਕਰਦੇ ਹੋਏ ਦੋਵੇਂ ਹੱਥਾਂ ਨਾਲ ਸ਼ੇਰ ਦਾ ਜਬਾੜਾ ਪਾੜ ਦਿੱਤਾ ਤੇ ਮੌਕਾ ਵੇਖ ਕੇ ਹੀ ਹਰੀ ਸਿੰਘ ਜੀ ਨੇ ਆਪਣੇ ਗਾਤਰੇ ਵਿੱਚੋਂ ਕਿਰਪਾਨ ਕੱਢੀ ਤੇ ਸ਼ੇਰ ਦੀ ਧੌਣ ਤੇ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਤੇ ਬਾਕੀ ਸੈਨਿਕ ਇਹ ਦੇਖ ਕੇ ਹੈਰਾਨ ਰਹਿ ਗਏ ਤੇ ਮਹਾਰਾਜ ਨੇ ਖੁਸ਼ ਹੋ ਕੇ ਹਰੀ ਸਿੰਘ ਨੂੰ ਆਪਣੇ ਗਲੇ ਲਗਾਇਆ ਤੇ ਕਿਹਾ, ਤੂੰ ਤਾਂ ਮੇਰਾ ਰਾਜ ਨਲ ਹੈ। ਉੱਥੋਂ ਹੀ ਹਰੀ ਸਿੰਘ ਜੀ ਦਾ ਨਾਂ ਪਿਆ Hari Singh Nalwa.